PANNU FARM ਵਿੱਚ ਸਾਰੇ ਵੀਰਾਂ ਦਾ welcome ਹੈ ਜੀ। ਅੱਜ ਦੀ ਵੀਡੀਓ 'ਚ ਤੁਹਾਨੂੰ ਚੰਗੇ ਰਿਕਾਰਡ ਵਾਲੀ ਤੋਕੜ ਵੈੜ ਵਿਖਾਉਣੀ ਆ, ਸੰਦੀਪ ਵੀਰ ਕੋਲੇ ਆ। ਚੰਗੇ ਟੌਪ ਕਲਾਸ ਤੇ ਜਾਇਜ਼ ਰੇਟ ਤੇ ਤੁਹਾਨੂੰ ਦਵਾ ਦੇਣੀ ਆ। ਤੇ ਕਰਦੇ ਆ ਵੀਰ ਨਾਲ ਪੂਰੀ ਗੱਲਬਾਤ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ, ਕਿਉਂਕਿ ਆਉਣ ਵਾਲੀ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਮਿਲ ਸਕੇ। ਤੇ ਪੂਰੀ ਵੀਰ ਜੀ ਵੀਡੀਓ ਨੂੰ ਵੇਖਿਓ, ਤੁਹਾਨੂੰ ਚੰਗੇ ਹੌਲੇ ਭਾਅ ਦਵਾ ਦੇਣੀ ਹੈ। ਤੇ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਤੁਸੀਂ ਦੱਸੋ?
ਤੇ ਵੀਰ ਜੀ ਅੱਜ ਲੈਣ ਦੀ ਚੰਗੇ ਰਿਕਾਰਡ ਵਾਲੀ।
ਮੈਂ ਨਾ ਵੀਰ ਜੀ ਟੌਪ ਦੀ ਲਿਆਂਦੀ ਹੈ।
ਠੀਕ ਆ।
ਹਾਂਜੀ।
ਤੇ ਦੱਸ ਆਪਣਾ ਵੀਰ ਜੀ ਨਾਂ ਐਡਰੈਸ ਦੱਸਿਓ ਪਹਿਲਾਂ।
ਨਾਮ ਮੇਰਾ ਸੰਦੀਪ ਸਿੰਘ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ। ਮੋਬਾਈਲ ਨੰਬਰ ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ।
ਹਾਂਜੀ ਹਾਂਜੀ। ਤੇ ਵੀਰ ਜੀ ਦੱਸਿਓ ਵੈੜ ਬਾਰੇ।
ਵੈੜ ਭਾਜੀ ਡੇਢ ਮਹੀਨੇ ਸੂਈ ਜੇ, ਕਿਹਦੇ ਘਰ ਚੋਂ ਲਈ ਆ, ਮਾੜੇ ਘਰ ਚੋਂ ਲਈ ਆ।
ਠੀਕ ਆ, ਠੀਕ ਆ।
ਦੋ ਚਾਰ ਦਿਨ ਸੇਵਾ ਹੋ ਗਈ ਤੇ ਵੈੜ ਦੁੱਧ ਦਊ ਦਸ ਕਿਲੋ, ਅੱਠ ਕਿਲੋ ਦੁੱਧ ਆ ਵੀਰ ਜੀ।
ਅੱਠ ਕਿਲੋ ਦੁੱਧ ਆ, ਚੰਗੀ ਬੂਥੀ ਬਾਥੀ ਦੀ।
ਥਣ ਥੁਣ ਖਾਓ ਵੀਰ ਜੀ, ਥਣ ਲੈਵਾ ਖਾਓ ਵੈੜ ਦਾ, ਵੇਖੋ ਹਿਲਦੀ ਨਹੀਂ ਜਿੱਥੇ ਖਲੋਤੀ ਆ, ਠੰਡੀ ਬੜੀ।
ਵੇਖੋ ਵੇਖੋ ਵੀਰ ਜੀ ਥਾਨ ਲੇਵਾ। ਹਾਂਜੀ ਹਾਂਜੀ।
ਇੱਧਰ ਲਿਆ ਵੀਰ, ਇੱਧਰ ਕੈਮਰਾ ਮਾਰ ਵੇ, ਇੱਧਰ ਕੇ ਥਣ ਲੱਗਾ ਵੇ।
ਠੰਡੀ ਬੜੀ, ਠੰਡੀ ਬੜੀ ਵੀਰਾਂ ਦਾ।
ਜਿੱਦਾਂ ਮਰਜੀ ਵੀ ਚਵਾਈ ਕਰ ਲੈਣੀ ਵੇ, ਚਵਾਈ ਚਵਾਈ ਵੇ।
ਤੇ ਮੁੱਲ ਕਰਾ ਦੇਣਾ ਵੀਰ ਕੋ ਜਾਇਜ਼। ਵੇਖੋ ਵੀਰ ਜੀ ਚਵਾਈ ਵੇਖੋ। ਹੁਣ ਵੀਰ ਜੀ ਦੁੱਧ ਪੱਕਾ ਕਿੰਨਾ?
ਅੱਠ ਕਿਲੋ ਦੁੱਧ ਵੀਰ ਜੀ।
ਅੱਠ ਕਿਲੋ ਦੁੱਧ। ਤੇ ਗਾਂ ਵੀਰ ਜੀ ਬਣੀ ਬੁਣੀ ਦਾ
ਭਾਜੀ ਇਹ ਡੇਢ ਮਹੀਨਾ ਸੂਈ ਨੂੰ ਹੋਇਆ ਵਾ।
ਡੇਢ ਮਹੀਨਾ ਸੂਈ ਨੂੰ ਹੋਇਆ।
ਹਾਂਜੀ ਹਾਂਜੀ।
ਠੀਕ ਆ।
ਦੁੱਧ ਦਸ ਗਿਆਰਾਂ ਕਿਲੋ ਭਾਜੀ ਦੇ ਜੂਗੀ, ਬਿਲਕੁਲ ਜਾਇਜ਼ ਰੇਟ ਤੇ ਵੀਰ ਜੀ ਪਾ ਦੇਣੀ ਵੀਡੀਓ 'ਚ।
ਦੁੱਧ ਦਸ ਗਿਆਰਾਂ ਕਿਲੋ ਵੀਰਾਂ ਦਾ ਪਾ ਦੂਗੀ। ਠੀਕ ਆ ਵੀਰ ਜੀ, ਤੋਰ ਦਿਓ ਮਾੜੀ ਜੀ।
ਹਾਂਜੀ ਹਾਂਜੀ।
ਹਜੇ ਵੀਰ ਲੈ ਕੇ ਆਇਆ ਵੇਖ ਲਓ, ਤੇ ਆਉਂਦਿਆਂ ਵੀਡੀਓ 'ਚ ਪਾਤੀ ਲਿਬੜੀ ਲੁਬੜੀ ਹਜੇ, ਤੇ ਚੰਗੇ ਰਿਕਾਰਡ ਵਾਲੀ ਆ।
ਹਾਂਜੀ।
ਵੇਖ ਸਕਦੇ, ਤੋਰਾ ਤੁਰਾ ਚੈੱਕ ਕਰ ਲਓ। ਆ ਵੇਖੋ ਜੀ ਕੀ ਲੇਵੇ ਲਾਏ ਵੈੜ ਨੇ।
ਹਾਂ ਵੀਰ ਇਹ ਲਿਆਂਦੀ ਹੈ
ਹੂੰ ਠੀਕ ਵੀਰ ਜੀ, ਜਿੰਨੀ ਹੈ ਸਫਾਈਆਂ ਜਿਆ। ਤੇ ਵੀਰ ਜੀ ਰੇਟ ਕਰਾ ਦੇਣਾ ਵੀਰ ਕੋ ਜਾਇਜ਼, ਤੇ ਵੱਧ ਤੋਂ ਵੱਧ ਵੀਰ ਜੀ ਫੋਨ ਲਾਇਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਵੇਖੋ ਵੀਰ ਜੀ ਬੂਥੀ ਬਾਥੀ ਚੈੱਕ ਕਰੋ। ਲੈ ਜਾਓ ਵੀਰ ਜੀ, ਐ ਸਾਫ ਵੈੜ ਆ।
ਵੀਰ ਜੀ, ਜਰਸੀ ਚ ਆਉਂਦੀ ਹੈ, ਜਰਸੀ ਚ ਆਉਂਦੀ ਹੈ,
ਹਾਂਜੀ, ਐ ਹੁਣ ਗਰਮੀਆਂ 'ਚ ਚੋਣ ਵਾਲਾ ਤੋਹਫਾ ਹੀ ਆ।
ਤੋਹਫਾ ਹੀ ਲਿਆਂਦਾ ਵੀਰ ਜੀ।
ਦੁੱਧ ਵੀਰ ਜੀ ਇਹਨਾਂ ਨੇ ਕੱਢਣਾ ਹੁੰਦਾ ਐਚ ਐਫ ਨੇ।
ਆ ਜਾ।
ਹਾਂਜੀ ਵੀਰ ਜੀ, ਚੰਗੀ ਧਨੱਲੇਦਾਰ ਆ। ਲੈ ਜਾਓ ਵੀਰ ਜੀ। ਠੀਕ ਆ ਵੀਰ ਜੀ। ਤੇ ਦੱਸਿਓ ਫਿਰ ਵੀਰ ਜੀ ਇਹਦਾ ਰੇਟ ਬਿਲਕੁਲ ਜਾਇਜ਼ ਕਰ ਦਿਓ, ਕਿਉਂਕਿ ਵੀਰ ਦੂਰ ਨੇੜੇ ਫੋਨ ਲਾਉਂਦੇ।
ਰੇਟ ਵੀਰ ਜੀ ਦਾ ਛੋਟਾ ਹੀ ਕਰ ਦੇਣਾ, ਰੇਟ ਛੋਟਾ ਹੀ ਕਰ ਦੇਣਾ ਭਾਜੀ।
ਹਾਂਜੀ ਹਾਂਜੀ।
ਜੇ ਤੇ ਦੁੱਧ ਦਸ ਬਾਰਾਂ ਕਿਲੋ ਕਰ ਦਈਏ ਫਿਰ ਤਾਂ ਵੈੜ ਵੇਚ ਦੀ ਸਤਾਈ ਅਠਾਈ ਹਜ਼ਾਰ ਦੀ।
ਠੀਕ ਆ।
ਹਾਂਜੀ, ਹੁਣ ਪੰਜੀ ਹਜ਼ਾਰ ਦੀ ਦੇ ਦਈਏ।
ਪੰਜੀ ਦੀ
ਹਾਂਜੀ,
ਚਲੋ ਕਰ ਦੋ ਜਾਇਜ਼।
ਜੈਸ ਨੋ ਹੀ ਕਰ ਦਈਏ,
ਬਾਜ਼ਾਰ ਤੇ ਉਦਾਂ ਤੇਜ਼ ਆ ਚਲੋ, ਪਰ ਆਪਣੇ ਚੈਨਲ ਤੇ ਰੇਟ ਜਾਇਜ਼ ਹੁੰਦਾ।
ਬਾਹਰੋਂ ਮਿਲਦੀ ਨਹੀਂ ਵੀਰ ਜੀ, ਬਾਹਰੋਂ ਮਿਲਦੀ ਨਹੀਂ।
ਹਾਂਜੀ।
ਜੈਸ ਨੋ ਬਾਈ ਹਜ਼ਾਰ ਦੀ ਦੇਣੀ ਹੈ।
ਬਾਈ ਦੀ ਕਰ ਦਈਏ ਹੋਰ ਹਜ਼ਾਰ ਛੋੜ, ਇੱਕੀ ਹਜ਼ਾਰ ਦੀ ਹਾਂ ਨਾ ਕਰ ਦਈਏ, ਜਿਹੜੀ ਵੀ ਦੇਣੀ ਆ, ਛੋੜ ਛੱਪਾ ਹੀ ਹੋ ਜਾਊਗਾ।
ਹਾਂਜੀ, ਸੌ ਰੁਪਏ ਛੋਟ ਕਰ ਦਾਂਗੇ, ਚਲੋ ਦੇ ਦਾਂਗੇ, ਦੇ ਦਾਂਗੇ।
ਠੀਕ ਆ ਵੀਰ ਜੀ, ਤੇ ਲਾ ਲਿਓ ਵੀਰ ਨੂੰ ਫੋਨ।
ਠੀਕ ਹੈ।
ਇਹੋ ਇੱਕੋ ਵੈੜ ਆਈ ਜੇ ਵੀਰ ਕੋ, ਤੇ ਬਿਲਕੁਲ ਜਾਇਜ਼ ਰੇਟ ਤੇ।
ਡੰਗਰ ਹੈ ਨਹੀਂ ਭਾਜੀ ਬਾਹਰ, ਡੰਗਰ ਹੈ ਨਹੀਂ ਜੇ ਬਾਹਰ ਵੀ ਜੀ, ਬਾਜ਼ਾਰ ਬੜਾ ਤੇਜ਼ ਆ, ਡੰਗਰ ਲੱਭਣ ਨਹੀਂ ਰਿਹਾ।
ਹਾਂਜੀ ਹਾਂਜੀ। ਠੀਕ ਆ।
ਹਾਂਜੀ
ਤੇ ਵੀਰ ਦਾ ਨੰਬਰ ਸਕਰੀਨ ਤੇ ਚਲਾ ਦਾਂਗੇ, ਤਾਂ ਵੱਧ ਤੋਂ ਵੱਧ ਵੀਰ ਜੀ ਫੋਨ ਲਾਇਓ ਵੀਰ ਨੂੰ, ਤੇ ਚੈਨਲ ਨੂੰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਤੇ ਮਾਨ ਤਾਨ ਤੁਹਾਡਾ ਵੀਰ ਖੁੱਲਾ ਕਰੂਗਾ।
ਵੀਰ ਜੀ, ਮਾਨਤਾਨ ਕਰਾਂਗਾ, ਮਾਨਤਾਨ ਕਰਾਂਗੇ, ਫੋਨ ਕਰੋ।
ਫੋਨ ਇੱਕ ਵਾਰ ਜ਼ਰੂਰ ਲਾਇਓ। ਠੀਕ ਆ ਵੀਰ ਜੀ, ਸਤਿ ਸ੍ਰੀ ਅਕਾਲ ਜੀ।